ਚੈੱਕ। ਤੇ ਇੱਥੇ ਇਹਨਾਂ ਨੇ ਸ਼ਾਵਰ ਦੇ ਪੈਸੇ ਲਿਖੇ ਹੋਏ ਆ, $2 ਫॉर 5 ਮਿੰਟ। ਤੇ ਹੁਣ ਸਾਰੇ ਜਣਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤਰੀਕ ਹੈਗੀ ਆ 10 ਦਸੰਬਰ 2025 ਤੇ ਮੈਂ ਇਸ ਟਾਈਮ ਖੜਾ ਹੈਗਾ ਟਰਾਈਬੁਨਾ ਵਿੱਚ। ਤੇ ਮੈਂ ਇਸ ਟਾਈਮ ਚੱਲਿਆ ਹੁਣ ਫੈਰੀ ਵੱਲ। ਤੇ ਇੱਥੇ ਇੱਕ ਨਿੱਕਾ ਜਿਹਾ ਆਈਲੈਂਡ ਹੈ ਜਿਹਦਾ ਨਾਮ ਹੈ Marina Island, ਤੇ ਆਪਾਂ ਉੱਥੇ ਚੱਲੇ ਹੈਗੇ ਆ ਫੈਰੀ ਨਾਲ। ਆਹ ਪਾਰਕ ਤੇ ਮੈਂ ਰਾਤੀ ਸਟੇ ਕੀਤਾ ਸੀਗਾ, ਉਹ ਸਾਹਮਣੇ ਵਾਲੇ ਪਾਸੇ ਮੇਰਾ ਟੈਂਟ ਲੱਗਿਆ ਹੋਇਆ ਉੱਥੇ। ਤੇ ਜੇਕਰ ਮੈਨੂੰ ਫੈਰੀ ਮਿਲ ਜਾਂਦੀ ਹੈ, ਫਿਰ ਅੱਜ ਦੀ ਰਾਤ ਆਪਾਂ ਵਾਪਸ ਇੱਥੇ ਆ ਕੇ ਰਵਾਂਗੇ। ਜੇ ਫੈਰੀ ਨਹੀਂ ਮਿਲਦੀ, ਫਿਰ ਆਪਾਂ ਇੱਥੋਂ ਹੁਣ ਆ ਕੇ ਸਮਾਨ ਚੱਕ ਕੇ ਅਗਲੇ ਸਫ਼ਰ ਵੱਲ ਵਧਾਂਗੇ ਆਪਾਂ। ਤੇ ਰਾਤ ਬਹੁਤ ਸ਼ਾਨਦਾਰ ਰਹੀ। ਰਾਤੀ ਅਸੀਂ ਸ਼ਾਰਕ ਫੜੀ ਇੱਕ, ਤੇ ਪਰ ਬਾਅਦ ਛੱਡ ਵੀ ਦਿੱਤਾ ਉਹਨੂੰ। ਆਹ ਬਾਈ ਸੀਗਾ ਇੱਥੇ ਬਰਾਡੀਓ, ਵੇਖਿਆ ਤੂੰ ਸਾਰੀ ਵੀਡੀਓ 'ਚ ਨਾ। ਤੇ ਰਾਤ ਬਹੁਤ ਵਧੀਆ ਰਿਹਾ ਕੱਲ, ਕਿਉਂਕਿ ਨਵੇਂ ਬੰਦੇ ਜਦ ਮਿਲਦੇ ਤਾਂ ਫਿਰ ਥੋੜਾ ਚੇਂਜ ਆਉਂਦਾ ਹੈਗਾ। ਤੇ ਅੱਜ ਆਪਾਂ ਚੱਲੇ ਆਂ ਫੈਰੀ ਲੈਣ ਵਾਸਤੇ, ਵੇਖਦੇ ਆਂ ਕੀ ਹਿਸਾਬ ਕਿਤਾਬ ਹੈ। ਕੱਲਾ ਲੈਪਟਾਪ ਬੈਗ ਇੰਪੋਰਟੈਂਟ ਸੀਗਾ, ਉਹ ਮੈਂ ਅੰਦਰ ਆਫਿਸ ਦੇ ਵਿੱਚ ਰੱਖਤਾ, ਕਹਿੰਦੇ ਕੋਈ ਚੱਕਰ ਨਹੀਂ। ਸਾਈਕਲ ਮੈਂ ਨਾਲ ਲੈ ਕੇ ਚੱਲਿਆ ਹੈਗਾ। Hello, how are you? Good morning. Yeah, I'm going to ferry. Yeah. You good? Not going? Oh, it's okay. How's your night? Good?
Yeah, good. Slept like a baby.
Yeah, same. <laughs> ਸੋ ਇਹ ਸੀਗਾ, ਇਹ ਆਪਣੇ ਤੋਂ Melbourne ਤੋਂ ਹੀ ਹੈਗਾ ਤੇ ਫਿਲਿਪ ਆਈਲੈਂਡ ਤੋਂ। ਹੁਣ ਆਪਾਂ ਚੱਲਦੇ ਹਾਂ ਫੈਰੀ ਵੱਲ ਤੇ ਮਿਲਦੇ ਹਾਂ ਉੱਥੇ ਜਾ ਕੇ, ਹਿਸਾਬ ਕਿਤਾਬ ਕੀ ਬਣਦਾ ਹੈਗਾ। ਟਿਕਟ ਮਿਲ ਜੇ ਗੁੱਡ ਹੈ, ਜੇ ਨਹੀਂ ਮਿਲੇ ਤਾਂ ਵੀ ਗੁੱਡ ਹੈ। ਚਲੋ ਜੀ ਚੱਲਦੇ ਹਾਂ। ਆਹ ਸਾਈਕਲ ਰੈਡੀ ਹੈ ਤੇ ਆ ਮੈਂ ਮਾਈਕ ਲਾ ਲਿਆ। ਸੋ ਇੱਥੋਂ ਆਪਾਂ ਆਹ ਲੈ ਲਿਆ, ਬਹੁਤ ਮਹਿੰਗਾ ਸੌਦਾ ਪੈ ਗਿਆ। ਟਿਕਟ ਸਾਰੀ 56 ਡਾਲਰਾਂ ਦੀ ਸੀਗੀ, 56 ਮੇਰੇ, 20 ਇਹਦੇ ਸਾਈਕਲ ਦੇ, ਤਾਂ 75 ਦੀ ਪਈ ਟਿਕਟ। ਪਲੱਸ ਇੱਥੇ ਇੱਕ ਨੈਸ਼ਨਲ ਪਾਰਕ ਜਿਹੜੇ ਹੁੰਦੇ ਆ ਨਾ, ਜਿੱਥੇ ਆਪਾਂ ਚੱਲੇ ਆ, ਇਹ ਇੱਕ ਨੈਸ਼ਨਲ ਪਾਰਕ ਹੀ ਹੈ, ਆਈਲੈਂਡ ਹੈ ਨਾ। ਤੇ ਜਿੰਨੇ ਵੀ ਨੈਸ਼ਨਲ ਪਾਰਕ ਹੈਗੇ ਆ, ਇਹਨਾਂ ਦੀ ਇੱਕ ਫੀਸ ਰੱਖੀ ਹੋਈ ਆ। ਆਸਟ੍ਰੇਲੀਆ ਵਾਲਿਆਂ ਨੇ ਤਾਂ ਰੱਖੀ ਨਹੀਂ ਗੀ, ਇਹ ਵੀ ਆਸਟ੍ਰੇਲੀਆ ਦਾ ਹਿੱਸਾ, ਪਰ ਇੱਥੋਂ ਦੀ ਸਰਕਾਰ ਨੇ ਰੱਖੀ ਹੋਈ ਹੈ।
ਨੈਸ਼ਨਲ ਪਾਰਕ ਫੀਸ ਉਹ ਹੈਗੀ ਹੈ ਇੱਕ ਦਿਨ ਦੀ $25, 2 ਮਹੀਨਿਆਂ ਦੀ $50, ਤੇ ਜੇ ਤੁਸੀਂ ਸਾਲ ਸੂਲ ਜਾਂ 2 ਸਾਲ ਦਾ ਲੈਣੀ ਹੈ, ਉਹਦੀ ਫੀਸ ਹੋਰ ਥੋੜੀ ਮਾੜੇ ਮੋਟੇ 10-20 ਡਾਲਰ ਹੋਰ ਲੈ ਲੈਣਗੇ। ਤੇ ਫਿਲਹਾਲ ਮੈਂ ਇੱਕ ਦਿਨ ਦੀ ਲਈ ਹੈਗੀ, ਮੈਂ ਕਿਹਾ ਵੀ ਤੂੰ ਮੈਨੂੰ ਇੱਕ ਦਿਨ ਦੇ ਦੇ। ਤੇ ਇੱਥੇ ਫਰਿੱਜ ਮੈਗਨੇਟ ਮਿਲਦੇ ਪਏ ਸੀਗੇ, ਉਹ ਇਹ ਰਾਤ ਨੂੰ ਬੰਦ ਹੋ ਜਾਂਦੇ ਛੇਤੀ, 3:30 ਵਜੇ ਦੁਕਾਨ ਬੰਦ ਕਰ ਦਿੰਦੇ ਆਪਦੀ ਇਹ ਟਿਕਟ ਆਫਿਸ, ਤਾਂ ਕਰਕੇ ਫਿਰ ਮੈਂ ਉਹ ਫਰਿੱਜ ਮੈਗਨੇਟ ਵੀ ਲੈ ਲਏ। ਤੇ ਹੁਣ ਆਪਾਂ ਚੱਲਦੇ ਆਂ ਇੱਧਰਲੇ ਪਾਸੇ। ਆਹ ਸਾਰਾ ਮੈਪ ਜਿਹਾ ਦੇਤਾ, ਕਿੱਥੇ ਤੁਸੀਂ ਸਾਈਕਲਿੰਗ ਕਰ ਸਕਦੇ ਹੋ, ਕਿੱਥੇ ਨਹੀਂ ਕਰ ਸਕਦੇ। ਵੇਖਦੇ ਹਾਂ ਅੱਜ ਆਪਾਂ ਮਰੀਆ ਆਈਲੈਂਡ, ਉਹ ਸਾਰੇ ਸਾਹਮਣੇ ਇੱਕ ਬੈਠੇ ਆ ਜਿੱਥੋਂ ਆਪਾਂ ਵੀ ਜਾਣਾ, ਆਪਾਂ ਵੀ ਉੱਥੇ ਜਾ ਕੇ ਸਾਈਕਲ ਲਾ ਕੇ ਤੇ ਖੜ ਜਾਂਦੇ ਆ। ਤੇ ਕਹਿੰਦੇ ਬੈਟਰੀ ਤੁਹਾਨੂੰ ਰਿਮੂਵ ਕਰਨੀ ਪਊਗੀ, ਬੈਟਰੀ ਹੱਥ 'ਚ ਲੈ ਕੇ ਜਾਣੀ ਪਊਗੀ, ਤੇ ਬੈਟਰੀ ਆਪਾਂ ਕੱਢ ਲਾਂਗੇ। ਫਿਲਹਾਲ ਆਹ ਹਿਸਾਬ ਕਿਤਾਬ ਹੈ। ਆਹ ਲਿਖਿਆ ਤੇ ਪ੍ਰਾਈਸ ਇੱਕ ਦਿਨ ਦੇ 23, ਕਾਰ ਦੇ 47, ਤੇ 2 ਮਹੀਨੇ ਦੇ ਕਾਰ ਦੇ 195 ਤੇ ਬੰਦੇ ਦੇ 47, ਤੇ 1 ਸਾਲ ਲਈ 101 ਤੇ 2 ਸਾਲ ਲਈ 129। ਐਂ ਕਰਕੇ ਹਿਸਾਬ ਕਿਤਾਬ ਸਾਰਾ ਲਿਖਿਆ ਹੋਇਆ ਇੱਥੇ। Thank you very much. ਮੈਨੂੰ ਐਸੇ ਉੱਪਰ ਜਾ ਕੇ ਵਧੀਆ ਥਾਂ ਤੇ ਬਹਿ ਜਾਂਗੇ, ਪਰ thank you. ਆ ਪਿੱਛੇ ਨਾ ਉੱਪਰ ਬਹਿਣ ਨੂੰ ਥਾਂ ਹੈਗੀ ਆ, ਪਰ ਉਹ ਫੁੱਲ ਹੋ ਗਈ ਤੇ ਫਿਰ ਮੈਂ ਇੱਥੇ ਆ ਕੇ ਬਹਿ ਗਿਆ, ਤੇ ਆਪਾਂ ਨੂੰ ਵਿੰਡੋ ਵੀ ਵਧੀਆ ਮਿਲ ਗਈ, ਨਹੀਂ ਤਾਂ ਵਿੰਡੋਆਂ ਐਂ ਹੈਗੀਆਂ। ਤੇ ਹੁਣ ਆਪਾਂ ਚੱਲੇ ਆ ਮਰੀਆ ਆਈਲੈਂਡ। ਚੱਲ ਪਈ 10:05 ਤੇ। ਆਉਂਦੇ ਹੋਏ ਘੱਟ ਹੋਊਗਾ ਰਸ਼, ਕਿਉਂਕਿ ਰਾਤ ਰਹਿਣ ਲਈ ਚੱਲੇ ਲੋਕੀ ਬਹੁਤੇ, ਤੇ ਆਉਂਦੇ ਹੋਏ ਉੱਪਰ ਬਹਿ ਜਾਂਗੇ। ਸੋਹਣੇ ਸਫ਼ਰ ਹੋਈ ਜਾਂਦੇ, ਸੋਹਣੇ, ਗੁੱਡ। ਤੇ ਬਾਕੀ ਕਰੂਜ਼ ਦੀ ਤਰ੍ਹਾਂ ਇਹਨਾਂ ਨੇ ਵੀ ਆਪਾਂ ਨੂੰ ਕਹਿਤਾ ਵੀ ਆਪਾਂ ਨੂੰ ਡੋਲਫਿਨ ਜਾਂ ਵੇਲ ਮੱਛੀ ਦੇਖ ਸਕਦੀ ਹੈ, ਤੇ ਜੇ ਦਿਖੀ ਤਾਂ ਫਿਰ ਕੈਪਟਨ ਅਨਾਉਂਸ ਕਰੂਗਾ ਤੇ ਫਿਰ ਆਪਾਂ ਜਾ ਕੇ ਦੇਖ ਲਾਂਗੇ। ਐਂ ਕਰਕੇ ਇਹ ਇੱਕ ਵਾਰੀ ਜ਼ਰੂਰ ਕਹਿੰਦੇ ਹੁੰਦੇ ਆ ਵੀ ਸਾਨੂੰ ਸ਼ਾਇਦ ਦੇਖ ਸਕਦੀ ਹੈ, ਕਿਉਂਕਿ ਇਹਦੇ 'ਚ ਬੰਦੇ ਦਾ ਇੰਟਰਸਟ ਜਾਂਦਾ, ਫਿਰ ਬਾਹਰ ਝਾਕਾ ਝਾਕੀ ਕਰੀ ਜਾਂਦਾ ਰਹਿੰਦਾ ਬੰਦਾ।
ਆਪਾਂ ਪਿੱਛੇ ਚੱਲਦੇ ਆਂ। ਮੈਨੂੰ ਐ ਮੇਰੀ ਟੋਪੀ ਨਾ ਉੱਡ ਜਾਏ, ਕਿਉਂਕਿ ਲਾਸਟ ਵਾਰੀ ਵੀ ਐਂ ਹੋਇਆ ਸੀ, ਮੇਰੀ ਟੋਪੀ ਉੱਡ ਗਈ ਸੀ। ਤੇ ਸਾਰੇ 20 ਕੁ ਮਿੰਟ ਲੱਗੇ ਆ, ਆਪਾਂ ਪਹੁੰਚ ਗਏ ਇੱਥੇ marina island ਤੇ। ਮੈਂ ਕਾਫੀ ਪੀ ਜਾਂਦਾ। ਇਹ ਹੁਣ ਕਹਿੰਦੇ 10 ਮਿੰਟ ਤੁਸੀਂ ਬੈਠੋ, ਪਹਿਲਾਂ ਸਮਾਨ ਲਊਗਾ, ਫਿਰ ਤੁਸੀਂ ਉਤਰੋਗੇ। ਪਹੁੰਚ ਗਏ। ਚਲੋ, ਤੇ ਨਕਸ਼ੇ ਵਾਏ ਹੋਏ ਇਹਨਾਂ ਨੇ ਟੇਪ ਨਾਲ marina island. ਆਪਾਂ ਇੱਥੇ ਪਹੁੰਚ ਗਏ ਆ marina island. ਇੱਥੇ ਆਪਾਂ ਦਾ ਸਾਈਕਲ ਚੱਕਾਂਗੇ, ਫਿਰ ਅੱਗੇ ਨੂੰ ਵਧਾਂਗੇ। ਸੋਹਣਾ ਯਾਰ ਇਹ ਤਾਂ। ਆਹ ਸੀਗਾ ਆਪਣਾ ਸਾਈਕਲ। ਡਨ। ਆ ਖਾਣ ਪੀਣ ਦਾ ਸਮਾਨ ਇੰਨਾ ਕੁ ਆਪਣੇ ਕੋਲੇ, ਪਾਣੀ ਪਿਆ ਗਿਆ, ਬੈਟਰੀ ਫਿੱਟ ਕਰ ਲਈ ਆਪਾਂ। ਗੁੱਡ। ਆ ਇਸ marina island ਦਾ ਪਹਿਲਾ ਝਾਕਾ ਆ। ਬਹੁਤ ਸੋਹਣੇ ਪੁਰਾਣੇ ਜਿਹੇ ਘਰ ਬਣੇ ਹੋਏ ਆ। ਤੇ ਜੈਕਟ ਲਾਹ ਕੇ ਇੱਥੇ ਟੰਗ ਕੇ ਨਾ ਤੇ ਉਹ ਲਾ ਲਈਏ ਸਨਸਕ੍ਰੀਨ, ਕਿਉਂਕਿ ਇੱਥੇ ਕਿਹਾ ਹੋਇਆ ਬਹੁਤ ਜ਼ਰੂਰੀ ਹੈ। ਤਾਂ ਆਹੋ ਜਿਹਾ ਹਿਸਾਬ ਕਿਤਾਬ ਹੈਗਾ।
Find one. I wanted one that had sleeves that zipped up because it was really handy.
ਤੇ ਇਹਨਾਂ ਨੇ ਕਿਹਾ ਸਹੀ 4 ਵਜੇ ਤੁਸੀਂ ਵਾਪਸ ਇੱਥੇ ਆਉਣਾ ਹੈਗਾ, ਤੇ ਆਪਾਂ ਸਹੀ 4 ਵਜੇ ਆ ਜਾਵਾਂਗੇ ਤਾਂ ਕਿ 4:15 ਤੁਰ ਪੈਣ। Good. You must wear helmet while you're riding Maria Island. Okay, helmet ਹੈ ਨਹੀਂ ਆਪਣੇ ਕੋਲੇ। ਚੱਲ ਕੋਈ ਨਹੀਂ, ਜਦੋਂ ਰੋਕਿਆ ਵੇਖੀ ਜਾਊਗੀ। ਹੁਣ ਹੈ ਹੀ ਨਹੀਂ, ਇਹਨਾਂ ਨੇ ਵੀ ਨਹੀਂ ਪਾਇਆ ਹੋਇਆ। ਤੇ ਕਰੀਮ ਕਰੂਮ ਲਾ ਕੇ ਆਪਾਂ ਤਿਆਰ ਹੋ ਗਏ, ਜਿਵੇਂ ਗੋਰੇ ਲਾਈ ਜਾਂਦੇ ਉਵੇਂ ਆਪਾਂ ਲਾ ਲਈ ਪੂਰੀ ਫੁੱਲ ਬਟਾ ਫੁੱਲ। ਯਾਰ ਨਵੇਂ ਨਵੇਂ ਜਾਨਵਰ ਇੱਥੇ ਸੱਚੀ, ਵੇਖਦੇ ਆ ਹੌਲੀ ਹੌਲੀ। ਤੇ ਆਹ ਸਭ ਤੋਂ ਪਹਿਲਾਂ ਕੰਕਾਲ ਮੱਥੇ ਲੱਗਦਾ ਆਪਣਾ, ਤੇ ਇਹ ਜਿੰਨਾ ਕੁ ਮੈਨੂੰ ਹਿਸਾਬ ਹੈ ਨਾ, ਇਹ ਪੱਕਾ ਵੇਲ ਮੱਛੀ ਦਾ ਹੈਗਾ।
ਤਾਂ ਇਹ ਵੇਲ ਮੱਛੀ ਦਾ ਇਹਨਾਂ ਨੇ ਕੰਕਾਲ ਇੱਥੇ ਰੱਖਿਆ ਹੋਇਆ। ਸੀਮੈਂਟ ਦਾ ਨਹੀਂ, ਹਾਂ ਵੇਲ ਮੱਛੀ ਦਾ ਹੀ ਹੈ। ਸੋ ਇਹ ਇੱਥੇ ਰੱਖਿਆ ਹੈਗਾ। ਸਭ ਤੋਂ ਪਹਿਲਾਂ ਇਹ ਆ, ਹੁਣ ਉੱਥੇ ਇਨਫੋਰਮੇਸ਼ਨ ਸੈਂਟਰ ਹੈ, ਉੱਥੇ ਜਾ ਕੇ ਨਾ ਆਪਾਂ ਵੇਖਦੇ ਹਾਂ ਵੀ ਆਪਾਂ ਕਿੱਥੇ ਕਿੱਥੇ ਜਾ ਸਕਦੇ ਹਾਂ, ਕੀ ਕੀ ਕਰ ਸਕਦੇ ਹਾਂ। ਫਿਰ ਉਸ ਹਿਸਾਬ ਨਾਲ ਸਾਰੀ ਵਿਉਂਤਬੰਦੀ ਕਰਾਂਗੇ ਆਪਾਂ। ਤੇ ਆ ਪਿੱਛੇ ਢੋਲੀਆਂ ਪਾਣੀ ਦੀਆਂ, ਪਤਾ ਨਹੀਂ ਕਾਹਦੀਆਂ, ਪਰ ਇਹ ਢੋਲੀਆਂ ਚਾਰ। ਇੱਧਰ ਟਾਇਲਟ ਆ ਗਿਆ ਤੇ ਉਹ ਸਾਹਮਣੇ ਜਾਨਵਰ ਫਿਰਦੇ, ਉਹ ਵੀ ਆਪਾਂ ਹੌਲੀ ਹੌਲੀ ਵੇਖਦੇ ਹਾਂ। ਇਹ ਨਵੀਂ ਆ ਕੁਛ ਬਤਕਾਂ ਆਈਆਂ ਅਲੱਗ ਟਾਈਪ ਦੀਆਂ। 130 ਮੀਟਰ ਦੂਰ ਆ ਕੇ ਆ ਸ਼ਾਨਦਾਰ ਜਿਹੀ ਬਿਲਡਿੰਗ ਦੇ ਵਿੱਚ ਇਨਫੋਰਮੇਸ਼ਨ ਸੈਂਟਰ ਹੈ। ਚਲੋ ਇਹਦੇ 'ਚ ਚੱਲ ਕੇ ਆਉਂਦੇ ਹਾਂ ਸਭ ਤੋਂ ਪਹਿਲਾਂ। 1825 ਇਹ ਬਣੀ ਹੋਊਗੀ। ਗੁੱਡ। 1825। ਤੇ ਆ ਇਹਦਾ ਹਿਸਾਬ ਕਿਤਾਬ ਲਿਖਿਆ ਹੋਇਆ ਹੈਗਾ। ਇਹ ਯੂਨੈਸਕੋ ਦੇ ਵਿੱਚ ਆਉਂਦਾ ਹੈਗਾ ਤੇ 1825 ਚ ਬਣਨਾ ਸ਼ੁਰੂ ਹੋਇਆ ਸੀ। 2010 ਚ ਇਹਨੂੰ ਵਰਲਡ ਹੈਰੀਟੇਜ ਪ੍ਰਾਪਰਟੀ ਦਾ ਦਰਜਾ ਦੇ ਦਿੱਤਾ ਸੀਗਾ। 1890 ਦੇ ਵਿੱਚ ਬਣੀ ਹੋਈ ਬਿਲਡਿੰਗ। ਤੇ ਇਹਨੂੰ ਜੇਕਰ ਮੋਟਾ ਮੋਟਾ ਵੇਖੀਏ, ਇਹ 40,000 ਸਾਲ ਪਹਿਲਾਂ ਇਹਨਾਂ ਲੋਕਾਂ ਦਾ ਘਰ ਹੁੰਦਾ ਸੀਗਾ, ਜਿਹੜੇ ਇੱਥੋਂ ਦੇ ਮੂਲ ਨਿਵਾਸੀ ਆ, ਠੀਕ ਹੈ ਜੀ। ਇਹ ਮੱਛੀਆਂ ਫੜਦੇ ਹੁੰਦੇ ਸੀਗੇ, ਠੀਕ ਹੈ, ਵੇਲ ਮੱਛੀਆਂ ਦਾ ਸ਼ਿਕਾਰ ਕਰਦੇ ਸੀਗੇ ਤੇ ਨੇਚਰ ਪ੍ਰੇਮੀ ਹੁੰਦੇ ਸੀਗੇ, ਮਤਲਬ ਕੁਦਰਤ ਨਾਲ ਜੁੜ ਕੇ ਰਹਿੰਦੇ ਸੀ, ਜਿਵੇਂ ਕਿ ਆਹ ਵੀ ਇਹਨਾਂ ਨੇ ਵਧੀਆ ਐਂ ਕਰ ਜਮਾਂ ਸਿੰਪਲ ਜਿਹੇ ਲੋਕ ਹੁੰਦੇ ਸੀਗੇ। ਫਿਰ ਉਸ ਤੋਂ ਬਾਅਦ ਯੂਰਪੀ ਲੋਕਾਂ ਨੇ ਇਹਦੀ ਖੋਜ ਕੀਤੀ ਤੇ ਫਿਰ ਉਸ ਤੋਂ ਬਾਅਦ ਇਹਨੂੰ ਇੱਕ ਜੇਲ੍ਹ ਦਾ ਰੂਪ ਦੇ ਦਿੱਤਾ। ਇੱਥੇ ਕੈਦੀ ਆਉਣ ਲੱਗ ਪਏ, ਫਿਰ ਕੈਦੀਆਂ ਤੋਂ ਕੰਮ ਕਰਾਉਣ ਲੱਗ ਪਏ ਤੇ ਫਿਰ ਕੈਦੀਆਂ ਤੋਂ ਕੰਮ ਕਰਾਉਂਦੇ ਕਰਾਉਂਦੇ ਫਿਰ ਉਹਨਾਂ ਨੇ ਸੋਚਿਆ ਵੀ ਚੱਲ ਇੱਥੇ ਹੁਣ ਉਦਯੋਗ ਕੀਤਾ ਜਾਵੇ, ਕਾਰੋਬਾਰ ਸ਼ੁਰੂ ਕੀਤਾ ਜਾਵੇ, ਪਰ ਕਾਰੋਬਾਰ ਇੱਥੇ ਠੱਪ ਰਿਹਾ। ਤੇ ਫਿਰ ਉਸ ਤੋਂ ਬਾਅਦ ਤਸਮਾਨੀਆ ਲੋਕਾਂ ਨੇ ਇਹਨੂੰ ਇੱਕ ਟੂਰਿਸਟ ਸਪੋਟ ਬਣਾਤਾ ਤਾਂ ਕਿ ਲੋਕੀ ਇੱਥੇ ਆਉਣ ਤੇ ਇੱਥੇ ਆ ਕੇ ਆਪਦਾ ਨਜ਼ਾਰਾ ਨਜ਼ੂਰਾ ਲੈਣ, ਗੱਲਬਾਤ ਪੂਰੀ ਵਧੀਆ ਕਰਨ। ਤੇ ਆਹ ਹਿਸਾਬ ਕਿਤਾਬ ਹੈਗਾ ਇੱਥੋਂ ਦਾ। ਬਸ ਇਹ ਮੋਟੀ ਮੋਟੀ ਜਾਣਕਾਰੀ ਸੀਗੀ ਵੀ ਪਹਿਲਾਂ ਇੱਥੋਂ ਦੇ ਲੋਕ ਰਹਿੰਦੇ ਸੀ ਮੂਲ ਨਿਵਾਸੀ, ਉਹ ਮੱਛੀਆਂ ਮੁੱਛੀਆਂ ਫੜਦੇ ਸੀਗੇ। ਫਿਰ ਇਹਨੂੰ ਯੂਰਪੀ ਲੋਕਾਂ ਨੇ ਵੇਖਿਆ, ਫਿਰ ਉਹਨਾਂ ਨੇ ਸੋਚਿਆ ਵੀ ਇੱਥੇ ਜੇਲ੍ਹ ਬਣਾ ਦਿੱਤੀ ਜਾਵੇ। ਫਿਰ ਜੇਲ੍ਹ ਤੋਂ ਬਾਅਦ ਕੈਦੀਆਂ ਤੋਂ ਕੰਮ ਕੁੰਮ ਕਰਾਇਆ, ਉਦਯੋਗ ਖੜਾ ਕੀਤਾ, ਉਦਯੋਗ ਠੱਪ ਹੋ ਗਿਆ। ਫਿਰ ਇਸ ਤੋਂ ਬਾਅਦ ਇਹਨੂੰ ਟੂਰਿਸਟ ਸਪੋਟ ਬਣਾਤਾ। ਤੇ ਫਿਲਹਾਲ ਆਪਾਂ ਇਸ ਟੂਰਿਸਟ ਸਪੋਟ ਦੇ ਉੱਪਰ ਆਹ ਸਾਹਮਣੇ ਬੀਚ ਤੇ ਖੜੇ ਆ ਤੇ ਹੁਣ ਇਹਨੂੰ ਆਪਾਂ ਨਾ ਘੁੰਮ ਕੇ ਵੇਖਦੇ ਹਾਂ ਆਲਾ ਦੁਆਲਾ ਕਿਹੋ ਜਿਹਾ ਹੈਗਾ, ਕੀ ਹਿਸਾਬ ਕਿਤਾਬ ਹੈ। ਤੇ ਇੱਥੇ ਇੱਕ 3D map ਵੀ ਬਣਾਇਆ ਹੋਇਆ ਇਹਨਾਂ ਨੇ, ਆਹ ਵਾਲਾ।
ਇਹ ਪੂਰਾ ਪੂਰਾ ਮੈਪ ਹੈ। ਆਪਾਂ ਇਸ ਟਾਈਮ ਇੱਥੇ ਜੇ ਖੜੇ ਹਾਂ ਕਿਤੇ ਇਹ ਜੈਟੀ ਕੋਲੇ, ਤੇ ਉਹ ਮਾਊਂਟ ਮਾਰੀਆ ਦਾ ਸਭ ਤੋਂ ਉੱਚਾ ਪਹਾੜ ਹੈਗਾ, ਉੱਥੇ ਵੀ ਆਪਾਂ ਜਾ ਸਕਦੇ ਹੈਗੇ। ਸੋ ਪਹਿਲਾਂ ਪਹਿਲਾਂ ਇੰਨੀ ਕੁ ਥਾਂ ਘੁੰਮੇ ਜਾ ਕੇ, ਉਹ ਮਾਊਂਟ ਮਾਰੀਆ ਬਹੁਤ ਉੱਚਾ ਰਹਿ ਜਾਊਗਾ ਤੇ ਉਹਨੂੰ 8 ਘੰਟੇ ਲੱਗਣਗੇ ਜਾ ਕੇ ਵਾਪਸ ਆਉਣ ਤੇ, ਫਿਰ ਆਪਾਂ ਉਹਨੂੰ ਨਹੀਂ ਕਰਦੇ। ਇੱਧਰੋਂ ਆਉਂਦੇ ਤੇ ਨਾ ਬਹੁਤ ਸ਼ਾਨਦਾਰ ਜਿਹਾ ਪਹਾੜ ਆ, ਪਹਾੜ ਕੀ ਇੰਨਾ ਦਰਖਤ ਆਏ ਹੈਗੇ। ਹੋ ਸਕਦਾ ਇਹਨਾਂ ਨੂੰ ਉਹੀ ਓਰੀਜਨਲ ਲੋਕਾਂ ਨੇ ਲਾਇਆ ਹੋਵੇ, ਜਿਹੜੇ ਮੂਲ ਨਿਵਾਸੀ ਇੱਥੋਂ ਦੇ ਹੈਗੇ ਉਹਨਾਂ ਨੇ ਲਾਇਆ ਹੋਵੇ ਨਾ। ਉਦੋਂ ਸ਼ਾਇਦ ਇਹ ਬਹੁਤ ਛੋਟੇ ਛੋਟੇ ਹੁੰਦੇ ਹੋਣਗੇ, ਪਰ ਨਹੀਂ, ਉਦੋਂ ਤਾਂ ਇਹ ਹੁੰਦੇ ਹੀ ਨਹੀਂ ਹੋਣੇ, ਕੋਈ 40,000 ਸਾਲ ਪਹਿਲਾਂ ਦੀ ਗੱਲ ਹੈ। ਪਰ ਫਿਰ ਵੀ ਹੈ ਨਾ, ਮੇਰੇ ਦਿਮਾਗ 'ਚ ਐਂ ਆਈ ਜਾਂਦਾ ਵੀ ਕਿਸੇ ਦਾ ਆਪਾਂ ਘਰ, ਪਤਾ ਨਹੀਂ ਕਹਿਣੀ ਚਾਹੀਦੀ ਕਿ ਨਹੀਂ ਕਹਿਣੀ ਚਾਹੀਦੀ, ਪਰ ਐਂ ਆ ਵੀ ਕਿਸੇ ਦਾ ਆਪਾਂ ਘਰ ਉਜਾੜ ਕੇ ਉਹਨੂੰ ਇੱਕ ਟੂਰਿਸਟ ਸਪੋਟ ਬਣਾ ਦਈਏ, ਉਹਨੂੰ ਕਿਵੇਂ ਲੱਗੂਗਾ? ਉਹਨੂੰ ਬੁਰਾ ਲੱਗੂਗਾ। ਤੇ ਆਹ ਬੋਰਡ ਲੱਗਿਆ ਹੈਗਾ ਇਸ ਥਾਂ ਦੇ ਵਿੱਚ ਜਾਣ ਤੋਂ ਪਹਿਲਾਂ, ਇਹ ਕਹਿੰਦੇ ਪਏ ਵਰਲਡ ਹੈਰੀਟੇਜ ਪ੍ਰਾਪਰਟੀ ਯੂਨੈਸਕੋ, ਤੇ ਇੱਥੇ ਲਿਖਿਆ 1,65,000 ਔਰਤਾਂ, ਬਜ਼ੁਰਗ, ਬੰਦੇ, ਬੁੜੀਆਂ ਤੇ ਬੱਚੇ ਟਰਾਂਸਪੋਰਟ ਕੀਤੇ ਗਏ ਸੀਗੇ ਗ੍ਰੇਟ ਬ੍ਰਿਟੇਨ ਤੋਂ ਆਸਟ੍ਰੇਲੀਆ ਐਜ਼ ਏ ਪਨਿਸ਼ਮੈਂਟ 1788 ਤੋਂ 1866 ਦੇ ਵਿੱਚ। ਸੋ ਇਹਦੇ ਉੱਪਰ ਨਾ ਹਰੇਕ ਦੇ ਉੱਪਰ ਕੁਛ ਨਾ ਕੁਛ ਲਿਖਿਆ ਹੋਇਆ, ਜਿਹੜਾ ਕਿ ਹੁਣ ਪ੍ਰੋਪਰ ਦੀਂਹਦਾ ਹੀ ਨਹੀਂ ਪਿਆ। ਠੀਕ ਹੈ ਜੀ, ਚਲੋ ਆਪਾਂ ਵੀ ਚੱਲਦੇ ਹਾਂ। ਤੇ ਸਾਹਮਣੇ ਆ ਉਹੀ ਦਰਖਤਾਂ ਦੀ ਬਹੁਤ ਠੰਡੀ ਛਾਂ ਤੇ ਸੋਹਣੀ ਛਾਂ, ਜਿਨ੍ਹਾਂ ਨੂੰ ਕਦੇ ਨਾ ਕਦੇ ਇੱਥੋਂ ਦੇ ਲੋਕਾਂ ਨੇ ਲਾਇਆ ਹੋਊਗਾ। ਗੁੱਡ। ਹੈਗਾ ਅੰਦਰਲਾ ਝਾਕਾ, ਇੱਥੇ ਇਨਫੋਰਮੇਸ਼ਨ ਸੈਂਟਰ ਹੈ ਤੇ ਇਹ ਉਹੀ ਬਿਲਡਿੰਗ ਹੈ ਜਿਹਨੂੰ ਇਹਨਾਂ ਨੇ ਯੂਨੈਸਕੋ ਦਾ ਉਹ ਦਿੱਤਾ ਹੈ, ਵਰਲਡ ਹੈਰੀਟੇਜ ਦਾ ਦਰਜਾ ਦਿੱਤਾ ਹੈਗਾ। ਤੇ ਕਿਸੇ ਟਾਈਮ ਜੇਲ੍ਹ ਹੁੰਦੀ ਹੋਊਗੀ, ਕੈਦੀ ਇੱਥੇ ਆਉਂਦੇ ਹੋਣਗੇ ਤੇ ਉਹਨਾਂ ਨਾਲ ਮਾਰ ਕੁੱਟ ਵੀ ਹੁੰਦੀ ਹੋਊਗੀ। ਇੱਧਰੋਂ ਆਪਾਂ ਆਈ ਜਾਂਦੇ ਹਾਂ, ਸੋਹਣੇ ਦਰਖਤਾਂ ਦੀ ਛਾਂ ਹੈਗੀ ਇੱਥੇ। ਇੱਕ ਵਾਰ ਇਹਦੇ 'ਚ ਗੇੜਾ ਮਾਰ ਕੇ ਵੇਖਦੇ ਹਾਂ। ਅਸਿਸਟੈਂਟ ਸੁਪਰੀਟੈਂਡੈਂਟ ਕੁਆਟਰਸ 1849, ਉਹਦੇ ਕਮਰੇ ਨੂੰ ਹੁਣ ਇਹਨਾਂ ਨੇ ਇਨਫੋਰਮੇਸ਼ਨ ਸੈਂਟਰ ਬਣਾਤਾ, ਜਿਹੜਾ ਬਾਈ ਸੀਗਾ। ਆਹ ਸਾਰਾ ਕੁਝ ਮਿਲਦਾ।
ਆਹ ਤਾਂ ਤੁਹਾਨੂੰ ਬਹੁਤ ਮਿਲੇ, ਬਹੁਤ ਮਿਲੇ ਵੋਮਬੈਟ। ਇੱਕ ਬਾਈ ਨੇ ਦੱਸਿਆ ਸੀ ਕਮੈਂਟ ਕਰਕੇ ਮੈਨੂੰ ਵੀ ਇਹ ਨੀਲਾ ਵਾਲਾ ਜੀ ਇੱਥੋਂ ਵਾਲੇ ਵੋਮਬੈਟ ਮਿਲੇਗੀ। ਠੀਕ ਹੈ, ਧੰਨਵਾਦ ਤੁਹਾਡਾ। ਤੇ ਹੁਣ ਇਹ ਸਾਰੇ ਨੂੰ ਇੱਥੋਂ ਆਪਾਂ ਤੁਰ ਕੇ ਵੇਖਦੇ ਹਾਂ। ਸਾਈਕਲ ਉਹ ਪਿੱਛੇ ਲਾਤਾ ਮੈਂ, ਕਿਉਂਕਿ ਤੁਰ ਕੇ ਜ਼ਿਆਦਾ ਸੋਹਣਾ ਝਾਕਾ ਆਊਗਾ ਸਾਈਕਲ ਨਾਲ। ਸਾਈਕਲ ਦੀ ਵਰਤੋਂ ਆਪਾਂ ਇੱਧਰ ਜਾਵਾਂਗੇ ਅੱਗੇ ਕਰਨ। ਤੇ ਇੱਥੇ ਬਣੀ ਹੋਈ ਹੈ 1886 ਦੀ ਆਹ ਬਿਲਡਿੰਗ। ਪਿੱਲੀਆਂ ਇੱਟਾਂ ਫਿਰ ਵੀ ਐ ਖੜੀ ਹੈ ਪ੍ਰੋਪਰ ਤਰੀਕੇ ਨਾਲ। ਕਿਸੇ ਟਾਈਮ ਇੱਥੇ ਜੇਲਰ ਜੂਲਰ ਤੁਰਦਾ ਹੋਊਗਾ ਨਾ। ਇੱਧਰੋਂ ਤੁਰ ਕੇ ਮੈਂ ਇੱਥੇ ਆਇਆ ਕਾਸਲ ਟੂ ਕਾਟੇਜ, ਇਹਦੇ ਵਿੱਚ ਜਾ ਕੇ ਦੇਖਦੇ ਹਾਂ। ਤੇ ਮੈਂ ਇੱਕ ਵਾਰੀ ਗੇੜਾ ਲਾਇਆ ਹੈ, ਬਹੁਤ ਸੋਹਣੀ ਚੀਜ਼ ਹੈ ਅੰਦਰੋਂ। ਪਹਿਲਾਂ ਛੱਤ ਦੇਖਦੇ ਹਾਂ, ਉਹੀ ਪੁਰਾਣੀ ਬਾਲਿਆਂ ਵਾਲੀ ਬਣੀ ਹੋਈ ਛੱਤ, ਜਿਹਨੂੰ ਹੁਣ ਇਹਨਾਂ ਨੇ ਰੈਨੋਵੇਟ ਥੋੜ੍ਹਾ ਥੋੜ੍ਹਾ ਕਰਤਾ ਉੱਪਰਲੇ ਪਾਸੋਂ ਤਾਂ ਕਿ ਪਾਣੀ ਅੰਦਰ ਨਾ ਆਵੇ। ਤੇ ਆ ਫਾਇਰ ਪਲੇਸ, ਤੇ ਇੱਥੇ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਜੋ ਵੀ ਹਿਸਾਬ ਕਿਤਾਬ ਹੈਗਾ। ਇਹ ਐਂ ਕਰਕੇ ਤੁਸੀਂ ਪੜ੍ਹ ਸਕਦੇ ਹੋ। ਸੋ ਬਹੁਤ ਸੋਹਣਾ ਲੱਗਿਆ ਮੈਨੂੰ ਇੱਥੇ ਆ ਕੇ। ਉਹੀ ਪੁਰਾਣੀਆਂ ਜਿਹੀਆਂ ਕੰਧਾਂ, ਗੁੱਡ, ਤੇ ਚੂਨਾ ਹੈ ਨਹੀਂ ਇਹਨਾਂ ਦੇ। ਆ ਇਹਦਾ ਬਾਈ ਦਾ ਕਮਰਾ ਹੋਊਗਾ ਸ਼ਾਇਦ। Letter from Smith O'Brien to his son in Ireland.
ਇਹ ਸ਼ਾਇਦ ਬਾਥਰੂਮ ਹੋਊਗਾ ਇਹਦਾ ਬਾਈ ਹੋਰਾਂ ਦਾ। ਤੇ ਸਹੀ ਹੈ। ਆਹੋ, ਇਹ ਬਾਥਰੂਮ ਹੀ ਹੋਊਗਾ ਨਾ, ਇੱਥੇ ਨਹਾਉਣ ਨੂਣ ਦਾ ਹਿਸਾਬ ਤਾਂ ਹੋਊਗਾ। ਤੇ ਆਹ ਆਪਾਂ ਇੱਧਰੋਂ ਵੇਖ ਲਿਆ ਤੇ ਮੈਂ ਇੱਧਰ ਨੂੰ ਮੁੜ ਗਿਆ ਹੁਣ ਅੰਦਰ ਨੂੰ। ਇੱਥੇ ਇੱਕ ਸਟੋਰ ਰੂਮ ਹੈਗਾ, ਇਹਨੂੰ ਜਾ ਕੇ ਵੇਖਦੇ ਅੰਦਰ ਕੀ ਹੈ। ਸਭ ਤੋਂ ਪਹਿਲਾਂ ਇੱਥੇ ਇੱਕ ਮਸ਼ੀਨ ਪਈ ਆ, ਤਾਂ ਮੈਨੂੰ ਪਤਾ ਨਹੀਂ ਹਲ ਹਨਾ, ਨਵੰਬਰ 1927 ਦਾ। ਆਹ ਨਹੀਂ ਮੈਨੂੰ ਪਤਾ ਕੀ ਹੈ, ਜੇ ਕਿਸੇ ਨੂੰ ਪਤਾ ਤਾਂ ਬਾਈ ਕਮੈਂਟ 'ਚ ਜ਼ਰੂਰ ਦੱਸਿਓ। ਇੱਕ ਚੱਕੀ ਤਾਂ ਨਹੀਂ ਹੈਗੀ, ਚੱਕੀ ਵਰਗਾ ਹੀ ਆ ਕੁਛ। ਆ ਇੱਧਰ ਟੋਕਾ ਪਿਆ ਇੱਕ, ਆ ਵੀ ਨਹੀਂ ਮੈਨੂੰ ਪਤਾ ਕੀ ਆ। ਗੱਡਾ ਤੇ ਇਹਨਾਂ ਦੇ ਹੋਰ ਨਿੱਕੇ ਮੋਟੇ ਸੰਦ ਪਏ ਆ ਇੱਥੇ। ਤੇ ਆਹ ਮੈਨੂੰ ਲੱਗਦਾ ਚਰਚ ਹੋਊਗੀ ਜਾਂ ਕੋਈ ਨਾ ਕੋਈ ਭਾਸ਼ਣ ਦੇਣ ਵਾਲਾ ਹਿਸਾਬ ਕਿਤਾਬ ਹੋਊਗਾ। ਉਹ ਪ੍ਰਿੰਟਿੰਗ ਪ੍ਰੈਸ ਲੱਗਦੀ ਹੈ ਨਾ। ਚਲੋ ਜੀ, ਤੇ ਛੱਤ ਉੱਪਰੋਂ ਆਓ ਜੀ। ਹੈ ਸੋਹਣੀ ਬਣੀ ਹੋਈ ਹੈ ਚੀਜ਼ ਸਾਰੀ ਸਾਰੀ। ਮੈਂ ਬਹੁਤ ਖੁਸ਼ ਹੁੰਦਾ ਵੇਖ ਕੇ ਉਹ ਜਿਹੀ ਚੀਜ਼ਾਂ। ਅੱਗੇ ਵਧਦੇ ਹਾਂ। ਸਾਹਮਣੇ ਆਪਾਂ ਗੇੜਾ ਕੱਢ ਕੇ ਨਾ ਇੱਧਰ ਦੀ ਆਏ ਆ ਗਿਆ, ਮੈਨੂੰ ਲੱਗਿਆ ਵਾਸ਼ਰੂਮ ਹੋਣਗੇ, ਪਰ ਇਹ ਬਹੁਤ ਸੋਹਣੀ ਬਣੀ ਹੋਈ ਥਾਂ, ਕਿਆ ਬਾਤ ਹੈ। ਇਹਦੇ ਅੰਦਰ ਜਾ ਕੇ ਦੇਖਦੇ ਹਾਂ। ਤੇ ਇਹ ਬਣਿਆ ਹੋਇਆ ਕਲੋਥਿੰਗ ਸਟੋਰ 1843 ਦਾ। ਤੇ ਇਹਦਾ ਫਰਸ਼ ਵੇਖ ਕੇ ਨਾ ਰੂਹ ਖੜ ਜਾਂਦੀ ਹੈ। ਕਿਆ ਬਾਤ, ਇਹ ਉਦੋਂ ਦਾ ਉਵੇਂ ਦਾ ਉਵੇਂ ਹੀ ਪਿਆ ਹੈਗਾ। ਤੇ ਆਹ ਮੈਨੂੰ ਲੱਗਦਾ ਪੀਜ਼ਾ ਬਣਾਉਂਦੇ ਹੋਣਗੇ ਇੱਥੇ। ਹਾਂ, ਇਹਦੇ 'ਚ ਪੀਜ਼ਾ ਪੂਜ਼ਾ ਬਣਦਾ ਹੋਊਗਾ ਨਾ। ਆਹ ਪਤਾ ਨਹੀਂ ਕੀ ਚੀਜ਼ ਹੈ। ਗੁੱਡ, ਬਹੁਤ ਸੋਹਣੀ ਚੀਜ਼ ਹੈ, ਬਹੁਤ ਵਧੀਆ। ਹਾਂ, ਉਵੇਂ ਫਾਇਰ ਪਲੇਸ ਹਨਾ। ਮਤਲਬ ਮੈਂ ਇਮੇਜਿਨ ਕਰਦਾ ਹੁੰਦਾ ਹੈਗਾ ਵੀ ਆਹ ਫਾਇਰ ਪਲੇਸ ਚੱਲੀ ਜਾਂਦੀ ਆ ਤੇ ਜਨਤਾ ਇੱਥੇ ਬੈਠੀ ਗੱਲਾਂ ਬਾਤਾਂ ਮਾਰੀ ਜਾਂਦੀ ਹੈ। ਉਹ ਜਿਹੜੇ ਅਫਸਰ ਹੁੰਦੇ ਉਹੀ ਮਾਰਦੇ ਹੋਣਗੇ।
ਤੇ ਉਦੋਂ ਜਮਾਂ ਨਵਾਂ ਬਣਿਆ ਹੋਊਗਾ, ਆਬਾਦ ਹੋਊਗਾ ਉਦੋਂ ਇਹ। ਤੇ ਇੱਧਰਲੇ ਪਾਸੇ ਜਾ ਕੇ ਵੇਖਦੇ ਹਾਂ, ਇਹਦਾ ਨਹੀਂ ਮੈਨੂੰ ਪਤਾ ਲੱਗਿਆ ਕੀ ਚੀਜ਼ ਹੈ। ਤੇ ਜੇ ਫਰਸ਼, ਸਾਡੇ ਵੀ ਉਹ ਜਿਹਾ ਫਰਸ਼ ਹੁੰਦਾ ਸੀਗਾ ਬਹੁਤ ਪਹਿਲਾਂ ਇੱਟਾਂ ਦਾ, ਭੁਰੀ ਜਾਂਦਾ ਸਾਰਾ ਕੁਝ ਹੌਲੀ ਹੌਲੀ ਸਮੇਂ ਨਾਲ। ਤੇ ਇੱਥੇ ਇੱਕ ਹੋਰ ਕਮਰੇ 'ਚ ਆ ਗਏ ਆਪਾਂ। ਕਿਚਨ ਹੈ ਇੱਕ, ਕਿਚਨ ਤੇ ਕਿਚਨ ਦੇ ਵਿੱਚ ਇਹਨੂੰ ਤੋੜ ਕੇ ਦਿਖਾਇਆ ਹੋਇਆ 6378 kilometre from the centre of the earth। ਤੇ ਇਹਦੇ ਵਿੱਚ ਯੈਸ, ਆਹ ਚੀਜ਼ਾਂ ਦੇ ਪੱਥਰ ਹੈਗੇ ਆ, ਤੇ ਇਹ ਪੱਥਰ ਇਹਨਾਂ ਨੇ ਇੱਥੇ ਲਾ ਰੱਖੇ ਆ, ਵਿੱਚੋਂ ਕੱਢ ਕੇ ਇੱਥੇ ਸਜਾ ਤੇ ਇਹਦੇ ਬਾਰੇ ਲਿਖਤਾ। ਬਿਲਡਿੰਗ ਨੂੰ ਆਪਾਂ ਬਾਹਰੋਂ ਵੇਖਦੇ ਹਾਂ, ਸੋਹਣੀ ਬਣੀ ਹੋਈ ਹੈ। ਤੇ ਇਹ ਬਣੀ ਹੈ, ਇਹਦਾ ਨਾਮ ਹੈ ਕਾਫੀ ਪੈਲਸ 1888। ਤੇ ਹੁਣ ਆਪਾਂ ਇਹਦੇ ਅੰਦਰ ਜਾਂਦੇ ਹਾਂ। Please remove your shoes. Okay ਜੀ, ਲਓ ਜੀ। ਤੇ ਇਹਦੇ ਅੰਦਰ ਆ ਕੇ ਪਹਿਲਾਂ ਆਏ ਹੋਊਗਾ, ਬਸ ਉਹੀ ਪੁਰਾਣੇ ਪੁਰਾਣੇ ਸੋਹਣੇ ਜਿਹੇ ਕਮਰੇ।
ਆ ਇਹਨਾਂ ਦਾ ਬਾਰ ਹੁੰਦਾ ਹੋਊਗਾ ਮੈਨੂੰ ਲੱਗਦਾ ਉਸ ਟਾਈਮ ਦਾ, ਇੱਥੇ ਬਹਿ ਕੇ ਪੈਗ ਸ਼ੈਗ। ਫਿਲਹਾਲ ਤਾਂ ਇਹਨਾਂ ਨੇ ਹੱਡੀਆਂ ਰੱਖ ਰੱਖੀਆਂ ਤੇ। ਸੋ yeah। ਚਲੋ ਜੀ, ਆਪਾਂ ਇਹ ਸਾਰੀ ਥਾਂ ਨੂੰ ਬਹੁਤ ਸੋਹਣੇ ਤਰੀਕੇ ਨਾਲ ਵੇਖਿਆ। ਹੁਣ ਆਪਾਂ ਅੱਗੇ ਨੂੰ ਵਧਦੇ ਹਾਂ। ਕੱਲੀ ਕੱਲੀ ਚੀਜ਼ ਦੀ ਰਿਕਾਰਡਿੰਗ ਕਰ ਲਈ, ਕੱਲੀ ਕੱਲੀ ਚੀਜ਼ ਵੇਖ ਲਈ ਆਪਾਂ ਇੱਥੋਂ ਦੀ।